ਅੱਜ ਮਾਨਸਾ ਜ਼ਿਲ੍ਹੇ ਦੇ ਪਿੰਡ ਝਨੀਰ ਬਲਾਕ ਦਾ ਕੁੱੱਡੂ ਵਾਲਾ ਸੀਗਾ ਜਿੱਥੇ ਉੱਥੇ ਪਿੰਡ ਵਾਸੀਆਂ ਨੇ ਵੱਡਾ ਸਾਥ ਦੇ ਵਿੱਚ ਇਕੱਠ ਕਰਕੇ ਇੱਕ ਚੋਣ ਕੀਤੀ ਹੈ ਬੀਕੇਜੂ ਢਕੌਂਦਾ ਦੀ ਬੀਕੇਜੂ ਢਕੌਂਦਾ ਨੂੰ ਵੱਡੀ ਸਫਲਤਾ ਹੋਈ ਹੈ ਜਦੋਂ ਵੱਖ-ਵੱਖ ਜੁਨੀਅਨ ਦੇ ਵਿੱਚ ਪਹਿਲਾਂ ਵੀ ਇਹ ਆਗੂ ਵਰਕਰ ਕੰਮ ਕਰਦੇ ਸੀਗੇ ਉਹਨਾਂ ਨੇ ਬੀਕੇਜੂ ਢਕੌਂਦਾ ਦਾ ਲੜ ਫੜਿਆਗਾ ਕਿਉਂਕਿ ਸਮੱਸਿਆ ਵੀ ਦੱਸੀਆਂ ਤੇ ਗਾਂਹ ਜਹੇਬੰਦੀ ਚੱਲਣ ਆਉਣ ਵਾਲੇ ਸੰਘਰਸ਼ਾਂ ਦੇ ਵਿੱਚ ਵੀ ਅ ਸਜਾ ਦਿੱਤਾ ਰੈਲੀ ਕਰਕੇ ਜ਼ਿਲ੍ਹੇ ਦੇ ਆਗੂ ਬਲਾਕ ਦੇ ਆਗੂ ਤੇ ਜਸ਼ੇਬੰਦੀ ਦੇ ਸਬਧਾਨ ਬਾਰੇ ਦੱਸਿਆ ਵੀ ਜਸ਼ੇਬੰਦੀ ਦਾ ਇਹ ਸਬਧਾਨ ਹੈ ਇਹਨਾਂ ਨੇ ਸਾਰੇ ਆਗੂਆਂ ਨੇ ਤਾਣ ਮਣ ਧਣ ਦੇ ਨਾਲ ਜਸ਼ੇਬੰਦੀ 'ਚ ਚੱਲਣ ਦਾ ਸਾਨੂੰ ਭਰੋਸਾ ਦਿੱਤਾ ਅਸੀਂ ਵੀ ਆਸ ਕਰਦੇ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਭਗਵੰਤ ਮਾਨ ਸਰਕਾਰ ਦਾ ਦਿਮਾਗ ਖਰਾਬ ਹੋਇਆਗਾ ਕਿਉਂਕਿ ਕੇਂਦਰ ਸਰਕਾਰ ਦਾ ਕੰਮ ਕਰ ਰਹੀ ਹੈ ਲਗਾਤਾਰ ਕਿਸਾਨਾਂ ਮਜ਼ਦੂਰਾਂ ਮੁਲਾਜ਼ਮਾਂ ਵਿਰੋਧੀ ਲਗਾਤਾਰ ਜ਼ਾਹਰਾ ਜਿਹੜੀ ਉਗਲ ਰਿਹਾ ਉਹਦੇ ਜਿਵੇਂ ਆਪਾਂ ਪਹਿਲਾਂ ਖਾੜੀ ਵੱਢਣ ਵੇਲੇ ਸਾਡੇ ਬਜ਼ੁਰਗਾਂ ਦੰਦੇ ਤਿੱਖੇ ਕਰਦੇ ਸੀ ਦਾਤੀਆਂ ਦੇ ਉਵੇਂ ਦੇ ਕਰਾਸੀ ਵੀ ਇਹ ਫੋਰਸ ਆ ਜਿਹੜੀ ਉਹਦੇ ਵਾਸਤੇ ਤਿਆਰ ਕਰੀ ਜਾਂਦੇ ਆ ਇਹਨਾਂ ਨੂੰ ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਆਉਣ ਵਾਲੇ ਦਿਨ ਗੋਡੀ ਕਰਕੇ ਗੋਡੀ ਲਵਾ ਦਾਂਗੇ ਦੀ ਕਿਉਂਕਿ ਲੋਕਾਂ ਨੂੰ ਸਾਰੀ ਇਹਨਾਂ ਦੇ ਕਾਲੀਆਂ ਕਰਤੂਤਾਂ ਦੱਸ ਕੇ ਵੀ ਇਹਨਾਂ ਨੇ ਵੋਟਾਂ ਤੋਂ ਪਹਿਲਾਂ ਇਹਨੇ ਵਾਅਦੇ ਕਰੇ ਆ ਤੇ ਉਹ ਵਾਅਦੇ ਲਾਗੂ ਕਰਾਉਣ ਵਾਸਤੇ ਤੇ ਇਹੇ ਜਿਹੇ ਜਿਹੜੇ ਭਗਵੰਤ ਮਾਨ ਵਰਗੇ ਦਾ ਦਿਮਾਗ ਖਰਾਬ ਆਇਆ ਉਨਾ ਦਿਮਾਗ ਠੀਕ ਕਰਨ ਵਾਸਤੇ ਪਿੰਡਾਂ ਦੇ ਵਿੱਚ ਮੀਟਿੰਗਾਂ ਤੇ ਜਿਹੜੀਆਂ ਰੈਲੀਆਂ ਤੇ ਚੋਣਾਂ ਦਾ ਸ਼ਿਰਸਰਾ ਆ ਜਾਰੀ ਹੈ ਮੈਂ ਮਨਜੀਤ ਸਿੰਘ ਉਲਕ ਭਾਰਤੀ ਕਿਸਾਨ ਯੂਨੀਅਨ ਇਕਤਾ ਡਕਾਉਂਦਾ ਜ਼ਿਲ੍ਹਾ ਪ੍ਰੈਸ ਕਟਰ ਜੋ ਕਿ ਅੱਜ ਅਸੀਂ ਝਨੀਰ ਬਲਾਕ ਦੇ ਵਿੱਚ ਝਨੀਰ ਝਨੀਰ ਦੇ ਬਲਾਕ ਸੀਨੀਅਰ ਮੀਤ ਪ੍ਰਧਾਨ ਮੱਖਣ ਸਿੰਘ ਦੀ ਅਗਵਾਈ ਦੇ ਵਿੱਚ ਪਿੰਡ ਕੁਦੂਆਲਾ ਵਿਖੇ ਪਿੰਡ ਕਾਈ ਦੀ ਚੋਣ ਕੀਤੀ ਗਈ ਹੈ ਜਿਸ ਦੇ ਵਿੱਚ ਪਹਿਲਾਂ ਮੀਟਿੰਗ ਕਰਕੇ ਪਿੰਡ ਵਾਸੀਆਂ ਨੂੰ ਸਾਰੀ ਗੱਲਬਾਤ ਤੇ ਚਾਨਣਾ ਪਾਇਆ ਅਤੇ ਉਸ ਤੋਂ ਬਾਅਦ ਜਿਹੜੀ ਪਿੰਡ ਵਾਸੀਆਂ ਨੇ ਗੱਲਬਾਤ ਸੁਣ ਤੇ ਅਪਰੰਤ ਪਿੰਡ ਕਮੇਟੀ ਬਣਾਉਣ ਦਾ ਫੈਸਲਾ ਕੀਤਾ ਜਿਸ ਵਿੱਚ ਅਸੀਂ ਪਿੰਡ ਇਕਾਈ ਦੀ ਜਿਹੜੀ ਚੋਣ ਕੀਤੀ ਗਈ ਹੈ ਉਸ ਦੇ ਵਿੱਚ ਪਿੰਡ ਇਕਾਈ ਪ੍ਰਧਾਨ ਗਰਜੰਟ ਸਿੰਘ ਜੀ ਜੇ ਖਜ਼ਾਨਚੀ ਹਰਵੰਤ ਸਿੰਘ ਜੀ ਜਰਨਲਿਸਟ ਕਤਰ ਗੁਰਪਿਆਰ ਸਿੰਘ ਜੀ ਪ੍ਰੈਸ ਕਤਰ ਜਿਹੜੇ ਗੁਰਪ੍ਰੀਤ ਸਿੰਘ ਜੀ ਚੁਣੇ ਗਏ ਨੇ ਇਨਾਂ ਤੋਂ ਇਲਾਵਾ ਜਿਹੜੀ 11 ਮੈਂਬਰੀ ਕਮੇਟੀ ਹੈ ਉਸ ਦੀ ਚੋਣ ਕੀਤੀ ਗਈ ਤੇ ਪਿੰਡ ਵਾਸੀਆਂ ਨੇ ਆਏ ਜਿਰਾ ਆਗੂਆਂ ਦਾ ਬਲਾਕ ਆਗੂਆਂ ਦੇ ਪਿੰਡ ਚੁਣੀ ਗਈ ਕਮੇਟੀ ਦਾ ਧੰਨਵਾਦ ਕੀਤਾ ਅਤੇ ਨਾਲ ਆਪਣੇ ਪੂਰੇ ਤਨਮਨ ਧੰਦੇ ਨਾਲ ਜਿਹੜਾ ਕੰਮ ਕਰਨ ਦਾ ਭਰੋਸਾ ਕਮੇਟੀ ਨੇ ਦਿਵਾਇਆ